ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV। ਲੰਘੇ ਕੱਲ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸਰਕਾਰਾਂ ਵੱਲੋਂ ਮਨਾਇਆ ਗਿਆ ਸ਼ਹੀਦੀ ਦਿਵਸ, ਵੱਡੇ ਪੱਧਰ ਦੇ ਉੱਤੇ ਜਿਹੜੇ ਆ ਦੇਸ਼ ਦੇ ਵੱਖ-ਵੱਖ ਤਕਰੀਬਨ ਸਾਰੀਆਂ ਜਿਹੜੇ ਹੁਕਮਰਾਨ ਅਹੁਦਿਆਂ ਦੇ ਪੋਲੀਟੀਕਲ ਲੀਡਰਾਂ ਨੇ ਹਾਜ਼ਰੀਆਂ ਭਰੀਆਂ, ਅਖੌਤੀ ਧਾਰਮਿਕ ਆਗੂਆਂ ਨੇ ਹਾਜ਼ਰੀਆਂ ਭਰੀਆਂ, ਜਿਹੜੇ ਡੇਰੇਦਾਰਾਂ ਵੱਲੋਂ ਜ਼ਿਆਦਾ ਤੋਂ ਜ਼ਿਆਦਾ ਮਤਲਬ ਜਿਹੜਾ ਉੱਥੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਸਰਕਾਰ ਜਿਸ ਤਰ੍ਹਾਂ ਦਾ ਪ੍ਰਚਾਰ ਕਰਨਾ ਚਾਹੁੰਦੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਉਸੇ ਨੂੰ ਜਿਹੜਾ ਸਹੀ ਠਹਿਰਾਇਆ ਜਾਵੇ। ਉੱਥੇ ਕਥਾ ਕਰ ਰਹੇ ਸੀ, ਸ਼ਬਦ ਦੀ ਵਿਆਖਿਆ ਕਰ ਰਹੇ ਸੀ ਹਰਨਾਮ ਸਿੰਘ ਧੂਮਾ, ਉਹਦੇ ਵੱਲੋਂ ਜੋ ਉੱਥੇ ਲੀਪਾ ਪੋਤੀ ਕੀਤੀ ਜਾ ਰਹੀ ਸੀ ਹਿੰਦ ਦੀ ਚਾਦਰ ਕਹਿਣ ਉੱਤੇ ਕਿ ਹਿੰਦ ਦੀ ਚਾਦਰ ਕਹਿਣਾ ਹੀ ਠੀਕ ਹੈ, ਅਸੀਂ ਦਾਅਵਾ ਨਹੀਂ ਛੱਡਣਾ। ਉਹ ਕਹਿ ਰਹੇ ਸੀ ਕਿ ਮਤਲਬ ਸਿੱਖਾਂ ਨਾਲ ਵੈਰ ਵਿਰੋਧ ਕਰਦਾ ਹੈ, ਸਿੱਖ ਉਹਨੂੰ ਮਤਲਬ ਖਤਮ ਕਰ ਦਿੰਦੇ ਆ, ਸਿੱਖ ਉਹ ਤੋਂ ਬਦਲਾ ਲੈ ਲੈਂਦੇ ਆ। ਕਿ ਦੇਖੋ ਜੀ, ਇੰਦਰਾ ਗਾਂਧੀ ਨੇ ਮਤਲਬ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਸਿੱਖਾਂ ਦੇ ਉੱਤੇ ਹਮਲਾ ਕੀਤਾ ਤੇ ਉਹਨੂੰ ਉਹਦੀ ਜਿਹੜੀ ਆ ਸਜ਼ਾ ਦੇ ਦਿੱਤੀ ਗਈ। ਕਿ ਬਾਬਾ ਜੀ ਇਕੱਲੀ ਇੰਦਰਾ ਗਾਂਧੀ ਉਹਦੇ ਵਿੱਚ ਸ਼ਾਮਲ ਸੀ? ਕੀ ਉਹਦੇ ਵਿੱਚ ਭਾਜਪਾ ਸ਼ਾਮਲ ਨਹੀਂ ਸੀ? ਭਾਜਪਾ ਦੇ ਲੀਡਰ ਤੇ ਖੁਦ ਮੰਨ ਰਹੇ ਆ ਕਿ ਇੰਦਰਾ ਗਾਂਧੀ ਤੇ ਹਮਲਾ ਕਰਨਾ ਮੰਨਦੀ ਨਹੀਂ ਸੀ, ਅਸੀਂ ਮਤਲਬ ਜਿਹੜਾ ਜ਼ੋਰ ਦੇ ਕੇ ਹਮਲਾ ਕਰਾਇਆ ਤੇ ਬਾਅਦ ਦੇ ਵਿੱਚ ਉਹਨੂੰ ਜਿਹੜਾ ਦੁਰਗਾ ਦਾ ਖਿਤਾਬ ਦਿੱਤਾ ਗਿਆ ਇੰਦਰਾ ਗਾਂਧੀ ਨੂੰ, ਉਹ ਕਿਹਨੇ ਦਿੱਤਾ ਸੀ ਫਿਰ? ਕੀ ਉਹਦੇ ਵਿੱਚ ਇਹ ਜਿਹੜੇ ਅਖੌਤੀ ਅਕਾਲੀ ਬਣੇ ਫਿਰਦੇ ਨੇ, ਜਿਨ੍ਹਾਂ ਵਾਸਤੇ ਤੁਸੀਂ ਵੀ ਵੋਟ ਮੰਗਦੇ ਰਹੇ ਹੋ ਪਹਿਲਾਂ, ਕੀ ਇਹ ਉਹਦੇ ਵਿੱਚ ਸ਼ਾਮਲ ਨਹੀਂ ਸੀ ਇੰਦਰਾ ਗਾਂਧੀ ਨੂੰ ਇੱਥੋਂ ਹਮਲਾ ਕਰਨ ਦੇ ਵਿੱਚ? ਉਹਨੂੰ ਚਿੱਠੀਆਂ ਲਿਖਦੇ ਰਹੇ ਜਿਹੜੇ। ਸੋ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਤੁਸੀਂ ਮਤਲਬ ਜਿਸ ਤਰ੍ਹਾਂ ਦਾ ਪ੍ਰਚਾਰ ਕਰਦੇ ਹੋ, ਤੁਹਾਡੀ ਜਿਹੜੀ ਆਤਮਾ ਪਤਾ ਨਹੀਂ ਕਿਵੇਂ ਤੁਹਾਨੂੰ ਇਜਾਜ਼ਤ ਦਿੰਦੀ ਹੈ। ਅੱਗੇ ਗੱਲ ਕਰਦੇ ਨੇ ਕਿ ਜਿਹੜੀ ਹੈ ਹਰ ਇੱਕ ਚੀਜ਼ ਨੂੰ ਮਤਲਬ ਜੋ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਇਸ ਪ੍ਰੋਗਰਾਮਾਂ ਦੇ ਦੌਰਾਨ, ਉਹਨੂੰ ਮਤਲਬ ਖਤਮ ਕਰਨ ਦੀ ਜਾਂ ਉਹਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੀ ਗੱਲ ਕਰਦੇ ਨੇ ਸ੍ਰਿਸ਼ਟ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਵੀ ਉਹ ਜਿਹੜੀ ਸ੍ਰਿਸ਼ਟੀ ਕਿਹੜੀ ਸੀ ਉਹ? ਇੱਥੇ ਤਾਂ ਕਹਿੰਦੇ ਮਤਲਬ ਵੀ ਸਿੱਖ ਵੀ ਰਹਿੰਦੇ ਸੀ ਜਾਂ ਹੋਰ ਧਰਮ ਰਹਿੰਦੇ ਸੀ, ਵੀ ਉਹ ਤਾਂ ਸਿਰਫ ਹਿੰਦੂ ਧਰਮ ਦੇ ਲੋਕਾਂ ਦੀ ਸ੍ਰਿਸ਼ਟੀ ਸੀ, ਜਿਹੜੀ ਸ੍ਰਿਸ਼ਟੀ ਦੀ ਗੱਲ ਕਵੀ ਸੈਨਾਪਤੀ ਕਰਦੇ ਨੇ, ਜਿਹੜੀ ਇਸ ਪ੍ਰੋਗਰਾਮਾਂ ਦੇ ਦੌਰਾਨ ਜਿਹੜੀ ਪ੍ਰਚਾਰੀ ਗਈ ਹੈ, ਸਗਲ ਸ੍ਰਿਸ਼ਟ ਪੈ
ਸਿੱਖ ਕਹਿਣ ਤਾਂ ਸ੍ਰਿਸ਼ਟ ਪੈ ਢਾਪੀ ਚਾਦਰ, ਸ੍ਰਿਸ਼ਟੀ ਕਿਹੜੀ ਸੀ? ਇਸ ਸ੍ਰਿਸ਼ਟੀ 'ਚ ਤਾਂ ਸਿੱਖ ਵੀ ਸੀ, ਹੋਰ ਧਰਮ ਵੀ ਸਨ। ਨਹੀਂ, ਉਹ ਸ੍ਰਿਸ਼ਟੀ ਕੇਵਲ ਹਿੰਦੂ ਧਰਮ ਦੇ ਲੋਕਾਂ ਦੀ ਸੀ।
ਬਾਬਾ ਜੀ, ਤੁਹਾਨੂੰ ਤੇ ਸ਼ਾਇਦ ਇਸ ਕਰਕੇ ਉਹ ਮਤਲਬ ਹਿੰਦੂਆਂ ਦੀ ਉਹ ਲੱਗਦੀ ਹੈ, ਕਿਉਂਕਿ ਤੁਹਾਡੇ ਮੁਤਾਬਕ ਤੇ ਫਿਰ ਉਹ ਸ੍ਰਿਸ਼ਟੀ ਬ੍ਰਹਮਾ ਨੇ ਰਚੀ ਸੀ, ਇਸੇ ਕਰਕੇ ਤੁਹਾਨੂੰ ਮਤਲਬ ਉਹ ਹਿੰਦੂਆਂ ਦੀ ਉਹ ਲੱਗਦੀ ਹੈ। ਉਹ ਤੇ ਮਤਲਬ ਤੁਸੀਂ ਖੁਦ ਵੀ ਮਤਲਬ ਗੁਰੂ ਦੇ ਦਾਇਰੇ ਨੂੰ ਸੰਗੋੜਨਾ ਚਾਹੁੰਦੇ ਹੋ, ਮਨੁੱਖਤਾ ਦੀ ਗੱਲ ਨਹੀਂ ਕਰਨਾ ਚਾਹੁੰਦੇ, ਸਿਰਫ ਬਾਰ-ਬਾਰ ਲਿਆ ਕੇ ਉੱਥੇ ਹੀ ਜਿਹੜੀ ਬੰਨਣਾ ਚਾਹੁੰਦੇ ਹੋ ਇੱਕੋ ਗੱਲ ਨੂੰ। ਤੁਹਾਡੇ ਮੁਤਾਬਕ ਕਿਰਪਾਨ ਤਾਂ ਫਿਰ ਦੁਰਗਾ ਨੇ ਦਿੱਤੀ ਆ, ਤੁਹਾਡੇ ਮੁਤਾਬਕ ਤਾਂ ਜਿਹੜਾ ਕਛਹਿਰਾ ਵੀ ਜਿਹੜਾ ਹਨੂਮਾਨ ਨੇ ਦਿੱਤਾ ਸਿੱਖਾਂ ਨੂੰ, ਫਿਰ ਸਿੱਖਾਂ ਦਾ ਕੀ ਹੈ? ਫਿਰ ਕਿਹੜੇ ਤੁਸੀਂ ਪੰਥ ਦੀ ਗੱਲ ਕਰਦੇ ਹੋ, ਕਿਹੜੇ ਖਾਲਸੇ ਦੀ ਗੱਲ ਕਰਦੇ ਹੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਐਡੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਬਹਿ ਕੇ? ਕੀ ਜਾਣਦੇ ਨਹੀਂ ਸਾਹਮਣੇ ਬੈਠੇ ਨੇ ਜਿਹੜੇ?
ਹਿੰਦੁਸਤਾਨ ਦੀ ਸਰਕਾਰ ਦਾ ਕਿਰਤ ਘਣ ਬਣੇ।
ਜੇ ਇਹ ਸਾਡੇ ਨਾਲ ਅਕਿਰਤ ਘਣ ਬਣਨਗੇ, ਮੇਰੀ ਬੇਨਤੀ ਯਾਦ ਰੱਖਿਓ, ਖਾਲਸਾ ਦੁਨੀਆ ਵਿੱਚ ਅਚਲ ਅਤੇ ਅਟਲ ਅਮਰ ਰਹੇਗਾ। ਗੁਰੂ
ਵਾਧ ਘਾਟ ਦੀ ਹਾਲੇ ਕੋਈ ਕਸਰ ਹੈ? ਬਚਿਆ ਕੀ ਹੈ ਤੁਹਾਡੇ ਕੋਲੇ? ਵਾਢਾ ਧਰ ਕੇ ਤੁਹਾਡੀਆਂ ਚੀਜ਼ਾਂ ਖਤਮ ਕਰਤੀਆਂ ਆ। ਸਾਰੇ ਦੇ ਸਾਰੇ ਸਿੱਖ ਤਾਂ ਸੜਕਾਂ ਤੇ ਬੈਠੇ ਆ, ਤੇ ਤੁਸੀਂ ਕਿਹੜੀ ਚੀਜ਼ ਦੀ ਵੇਟ ਕਰਦੇ ਹੋ ਕਿ ਜੇ ਤੁਹਾਡੇ ਨਾਲ ਕੋਈ ਵਾਧਾ ਕਰਨਗੇ? ਜ਼ਮੀਨਾਂ ਤੁਹਾਡੀਆਂ ਦੇ ਦੁਆਲੇ ਹੋਏ ਆ, ਤੁਹਾਡੀਆਂ ਸੰਸਥਾਵਾਂ ਦੇ ਇਹ ਦੁਆਲੇ ਹੋਏ ਆ, ਡੈਮ ਤੁਹਾਡੇ ਤੋਂ ਇਹ ਖੋਹ ਕੇ ਤੁਹਾਨੂੰ ਡੁਬੋਤਾ, ਇਤਿਹਾਸ ਤੁਹਾਡਾ ਉਹ ਤੁਸੀਂ ਸਾਰੇ ਜਿਹੜੇ ਲੱਗੇ ਹੋ ਮਤਲਬ ਰਲਾ ਕਰਨ ਦੇ ਉੱਤੇ, ਤੁਸੀਂ ਲੀਪਾ ਪੋਤੀ ਕਰਨ ਬੈਠੇ ਹੋ। ਜੇ ਕਿਰਤ ਘਣ ਬਣਨਗੇ ਤਾਂ ਫਿਰ ਇਹਨਾਂ ਨੂੰ ਵੀ ਮਹਾਰਾਜ ਸਜ਼ਾ ਦੇਣਗੇ। ਇਹ ਸੰਗਤਾਂ ਨੂੰ ਇਸ ਤਰ੍ਹਾਂ ਦੀਆਂ ਗੋਲ-ਮੋਲ ਗੱਲਾਂ ਕਰਕੇ ਗੁੰਮਰਾਹ ਕਰਨਾ ਛੱਡੋ। ਕਿਉਂ ਨਹੀਂ ਉੱਥੇ ਬੈਠ ਕੇ ਕਹਿੰਦੇ ਕਿ ਇਹ ਜਿਹੜੇ ਉੱਥੇ ਆ ਛੋਟੇ-ਛੋਟੇ ਬੱਚੇ ਜਿਹੜੇ ਆ ਰਾਤਾਂ ਨੂੰ ਜਾਗਦੇ ਬੈਠੇ ਤੇ ਯੂਨੀਵਰਸਿਟੀ ਦੇ ਵਿੱਚ ਧਰਨਾ ਲੱਗਿਆ ਹੋਇਆ, ਕੀ ਤੁਹਾਡੀਆਂ ਅੱਖਾਂ ਤੋਂ ਉਹ ਮਤਲਬ ਦੂਰ ਆ? ਕਿਹਨਾਂ ਦੀ ਤੁਸੀਂ ਜਿਹੜੀਆਂ ਚਾਪਲੂਸੀਆਂ ਕਰਦੇ ਹੋ? ਕੀ ਤੁਹਾਡੇ ਬਾਰੇ ਜਾਣਦੇ ਨਹੀਂ? ਉਹ ਤੇ ਉੱਥੇ ਜਿਹੜੇ ਆ ਬੱਚੇ ਰਾਤਾਂ ਨੂੰ ਧਰਨੇ ਦੇ ਉੱਤੇ ਬੈਠ ਕੇ ਆਪਣੇ ਹੱਕ ਮੰਗ ਰਹੇ ਆ, ਤੇ ਤੁਸੀਂ ਇੱਥੇ ਸਰਕਾਰਾਂ ਦੀਆਂ ਜਿਹੜੀਆਂ ਚਾਪਲੂਸੀਆਂ ਕਰਨ ਤੇ ਲੱਗੇ ਹੋ। ਹੱਦ ਹੋ ਗਈ, ਕਹਿੰਦੇ ਵੀ ਸਾਹਿਬਜ਼ਾਦੇ ਨੇ ਵੀ ਜਿਹੜੀ ਸ਼ਹੀਦੀ ਹੈ ਉਹ ਹਿੰਦੂਆਂ ਖਾਤਰ ਦਿੱਤੀ ਹੈ।
ਕਲਗੀਧਰ ਪਾਤਸ਼ਾਹ ਨੇ ਉਹਨਾਂ ਦੀ ਮੁਸੀਬਤ, ਸਾਹਿਬਜ਼ਾਦਿਆਂ ਦੀ ਸ਼ਹੀਦੀ ਵੀ ਸਾਧ ਸੰਗਤ ਜੀ ਹਿੰਦੂ ਧਰਮ ਦੀ ਰੱਖਿਆ ਵਾਸਤੇ ਇਹ ਕੁਰਬਾਨੀਆਂ ਹੋਈਆਂ। ਇਹ ਮਤ ਸੋਚੋ ਕਿ ਕਿਸੇ ਹੋਰ ਲਈ ਹੋਈਆਂ। ਕਲਗੀਧਰ ਦਾ ਸਰਬੰਸ ਕਿਹਦੇ ਲਈ ਵਾਰਿਆ ਮਹਾਰਾਜ ਜੀ ਨੇ?
ਤੁਹਾਡੇ ਹਿਸਾਬ ਨਾਲ ਕੀਤੀ ਹੋਊਗੀ, ਤਾਂ ਇਹ ਤਾਂ ਫਿਰ ਕੁੰਭ ਕੰਭ ਤੇ ਵੀ ਨਹਾਉਣਾ ਹੁੰਦਾ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।